ਲਵਿੰਦਰ ਹੋਰ ਲਿਆ, ਵਰਿੰਦਰ ਹੋਰ ਲਿਆ।
ਆਇਓ। ਆਜੋ ਬੈਠੋ ਬਾਈ ਜੀ। ਆਜੋ ਬੈਠੋ, ਬੈਠੋ। ਇਹ ਮੇਰੇ ਅੰਕਲ ਸਰਦਾਰ ਗੁਲਜ਼ਾਰ ਸਿੰਘ ਰਾਣੀ ਤੋਂ। ਇਹ ਸਾਡੇ ਅੰਕਲ ਤਾਇਆ ਜੀ ਰਾਣੀ ਤੋਂ। ਇਹ ਸਰਜੀਤ ਸਿੰਘ ਜੀ ਮੇਰੇ ਚਾਚਾ ਜੀ ਬੈਠੇ। ਇਹ ਪੰਚਾਇਤ ਮੈਂਬਰ ਮੌਜੂਦਾ ਨੇ, ਸਾਹਮਣੇ ਬੈਠੇ। ਉਹ ਮੇਰੇ ਚਾਚੇ ਦੇ ਬੇਟੇ ਅੰਗਰੇਜ਼ ਸਿੰਘ, ਹਾਂਜੀ, ਖੱਟੇ ਪਰਨੇ ਵਾਲੇ ਅੰਗਰੇਜ਼ ਸਿੰਘ ਜੀ। ਇਹ ਮੇਰੇ ਚਾਚੇ ਦੇ ਬੇਟੇ ਆ ਮੀਤਾ ਸਿੰਘ ਜੀ। ਇਹ
ਬੜੀ ਖੁਸ਼ੀ ਹੋਈ ਜੀ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਹਾਂਜੀ। ਸਾਹਿਬ ਦੀ ਫਸਲ ਖੁਸ਼। ਨਗਰ ਖਾਣੀ ਵਾਲੇ ਵਿਖੇ ਜੁੜ ਬੈਠੀ ਸੰਗਤ ਨੂੰ ਬੇਨਤੀ ਕਰਦਾ ਹਾਂ, ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਤੁਸੀਂ ਅੱਜ ਆਏ ਇੱਥੇ ਸਮਾਂ ਕੱਢ ਕੇ। ਹਾੜ੍ਹੀ ਦਾ ਜ਼ੋਰ ਹੈ ਪੂਰਾ। ਮਾਫੀ ਵੀ ਚਾਹੁੰਦੇ ਹਾਂ ਅਸੀਂ ਤੁਹਾਨੂੰ ਅੱਜ ਤੰਗ ਕੀਤਾ। ਅਸੀਂ ਤਾਂ ਬੇਨਤੀ ਕੱਲ੍ਹ ਦੇ ਪ੍ਰੋਗਰਾਮ ਦੀ ਕਰਨ ਆਏ ਸੀਗੇ। ਬਾਦਲ ਕੱਲ੍ਹ ਸਵੇਰੇ 10 ਵਜੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਮੀਟਿੰਗ ਰੱਖੀ ਹੈ ਆਪਾਂ। ਆਪਣੇ ਬਠਿੰਡਾ ਲੋਕ ਸਭਾ ਹਲਕੇ ਦੇ ਉਮੀਦਵਾਰ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਆਉਣਗੇ। ਸਾਡੀ ਤੁਹਾਨੂੰ ਫਰਿਆਦ ਹੈ ਕਿ ਜ਼ਰੂਰ ਆਇਓ, ਸ਼ਮੂਲੀਅਤ ਪਾਇਓ, ਉਹਨਾਂ ਨਾਲ ਰੂਬਰੂ ਹੋਇਓ, ਕੋਈ ਵਿਚਾਰ ਸਾਂਝੇ ਕਰਿਓ। ਅਸੀਂ ਤਾਂ ਇੰਨੀ ਬੇਨਤੀ ਲੈ ਕੇ ਆਏ ਸੀ ਕਿ ਕੱਲ੍ਹ ਜ਼ਰੂਰ ਆਇਓ। ਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਲਈ ਅੱਜ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਿਰਮਲ ਨਾਮ ਸ਼ਬਦ ਬਣਾ।
ਅੱਜ ਪਹਿਲਾਂ ਦਾ ਸਭ ਤੋਂ ਪਹਿਲਾਂ ਗੋਰਾ ਜੀ ਬਲਵਿੰਦਰ ਸਿੰਘ ਐਕਸ ਸਰਪੰਚ ਦੇ ਘਰੇ ਪਹੁੰਚਣ ਤੇ ਛੋਟੇ ਸੱਦੇ ਤੇ ਫਤਿਹ ਬਾਦਲ ਜੀ, ਅਸੀਂ ਸਭ ਤੋਂ ਪਹਿਲਾਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿਵੇਂ ਫਤਿਹ ਬਾਦਲ ਜੀ ਨੇ ਦੱਸਿਆ, ਕੱਲ ਸਾਡੇ ਲੋਕ ਸਭਾ ਬਠਿੰਡਾ ਤੋਂ ਜਿਹੜੇ ਸਾਡੇ ਕੈਂਡੀਡੇਟ ਹੈ ਜੀ ਸਰਦਾਰ ਮਹੇਸ਼ਿੰਦਰਪਾਲ ਸਾਹਿਬ ਦੇ ਘਰੇ ਪਹੁੰਚ ਰਹੇ ਹੈ। ਮੈਂ ਸਾਰੇ ਨਗਰ ਨੂੰ ਜਿੰਨੇ ਵੀ ਬੈਠੇ ਮੋਹਤਬਰ ਸੱਜਣ, ਇਹਨਾਂ ਨੂੰ ਬੇਨਤੀ ਕਰਦਾ ਵੀ 10 ਵਜੇ ਉੱਥੇ ਪਹੁੰਚਣ ਤੇ ਸਾਰਿਆਂ ਨੂੰ ਵਰਕਰ ਮਿਲਣੀ ਹੈ, ਉਹਨਾਂ ਨੂੰ ਮਿਲਾਵਾਂਗੇ ਵੀ ਆ ਰਾਣੀ ਵਾਲੇ ਤੋਂ ਆਏ ਆ। ਸਾਰੇ ਪਿੰਡਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਦਰਸ਼ਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਸੇ ਨੇ ਕੋਈ ਗੱਲਬਾਤ ਕਰਨੀ ਬੈਠੇ ਤਾਂ ਦੱਸ ਦਿਓ ਕੋਈ ਅੱਛਾ।
ਹੋਰ ਦੱਸੋ ਵੀਰ ਜੀ, ਕੋਈ ਹੈਗੀ ਗੱਲਬਾਤ ਤਾਂ ਸ਼ੇਰ ਸਿੰਘ ਜੀ।
ਇਹਨਾਂ ਦੇ ਪ੍ਰੇਰਨਾ ਤੇ ਅਸੀਂ ਬਹੁਤ ਜ਼ਿਆਦਾ ਜੁੜ ਕੇ ਜਿੰਨੇ ਵਰਕਰ ਸਾਹਿਬਾਨ ਨੇ ਇਹਨਾਂ ਦੇ ਵੱਧ ਤੋਂ ਵੱਧ।
ਹੱਥ ਚਕਾ ਦੇ ਆਪਾਂ।
ਝੰਡਾ।
ਜਿਹੜੇ ਬੈਠੇ ਨੇ ਇੱਥੇ ਸਾਰੇ।
ਪ੍ਰਧਾਨ ਜੀ, ਤੁਹਾਡੀ ਪਾਰਟੀ ਵੱਲੋਂ ਜਿਹੜਾ ਜੀਤਮਹਿੰਦਰ ਸਿੰਘ ਸਿੱਧੂ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਉਹਦੇ ਬਾਰੇ ਮਤਲਬ ਇਹ ਕਿਹਾ ਜਾ ਰਿਹਾ ਹੈ ਵੀ ਇਹ ਤਾਂ ਖਰੀਦਿਆ ਹੋਇਆ, ਇਹਨੇ ਖਰੀਦੀ ਹੋਈ ਟਿਕਟ ਹੈ, ਇਹ ਕਿਹਾ ਜਾ ਰਿਹਾ ਹੈ। ਬਾਕੀ ਉਹਦੇ ਬਾਰੇ ਜਿਹੜੇ ਵੀ ਪ੍ਰਚਾਰ ਹੋਰ ਵੀ ਬੜੇ ਹੋ ਰਹੇ ਆ ਵੀ ਉਹਨਾਂ ਦਾ ਕੋਈ ਆਧਾਰ ਨਹੀਂ, ਉਹ ਤਾਂ ਬੜਾ ਕਮਜ਼ੋਰ ਕੈਂਡੀਡੇਟ ਜਿਹੜਾ ਇੱਥੇ ਲਿਆਂਦਾ, ਇਹ ਅਕਾਲੀ ਦਲ ਨਾਲ ਸਮਝੌਤੇ ਦੇ ਅਧੀਨ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਪੱਤਰਕਾਰ ਸਾਹਿਬ, ਇਹ ਗੱਲ ਬਿਲਕੁਲ ਗਲਤ ਹੈ। ਜੀਤਮਹਿੰਦਰ ਸਿੰਘ ਇੱਕ ਜਾਣੀ ਪਛਾਣੀ ਸੀ ਹੈਗਾ ਬੰਦਾ, ਚਾਰ ਵਾਰੀ ਐਮਐਲਏ ਹੋ, ਠੀਕ ਹੈ ਜੀ। ਇੱਕ ਵਾਰੀ ਐਮਐਲਏ ਬਣਨਾ ਬਹੁਤ ਮੁਸ਼ਕਲ ਹੈ ਤੇ ਸਾਹਿਬਜ਼ਾਦਾ ਦਾ ਬੰਦਾ ਉਹ, ਠੀਕ ਹੈ ਜੀ। ਹੁਣ ਪਹਿਲਾਂ ਬਾਦਲ ਅਕਾਲੀ ਦਲ ਚ ਸੀ, ਉਦੋਂ ਤੋਂ ਚੰਗਾ ਸੀ, ਹੁਣ ਬਹੁਤ ਸਟਰੋਂਗ ਕੈਂਡੀਡੇਟ ਹੈ, ਉਹ ਬਠਿੰਡੇ ਹਲਕੇ ਤੋਂ ਜਿੱਤ ਪ੍ਰਾਪਤ ਕਰੂਗਾ। ਇਹਨਾਂ ਦੇ ਸਾਰੇ ਭੁਲੇਖੇ ਅਸੀਂ ਦੂਰ ਕਰ ਦਿਆਂਗੇ। ਅੱਜ ਅਸੀਂ ਫਤਿਹ ਜੀ ਸਰਾਵਾਂ ਜੈਲ ਚ ਆਏ ਸੀ ਫਤਿਹ ਜੀ, ਅਸੀਂ ਪਿੰਡਾਂ ਦੇ ਵਿੱਚ ਗਏ ਆ, ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ। ਤੇ ਮੰਨ ਲਓ ਕੱਲ ਤੁਸੀਂ ਬਾਦਲ ਜਿਹੜੀ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਹੈ, ਤੁਸੀਂ ਉੱਥੇ ਆਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਜੀਤਮਹਿੰਦਰ ਕਿੰਨੇ ਲੋਕਾਂ ਦਾ ਪਿਆਰ ਹੈ। ਬਾਕੀ ਮਹੇਸ਼ ਜੀ ਇੰਦਰਪਾਲ ਜੀ ਦੇ ਘਰੇ ਕੱਲ ਆ ਰਹੇ ਆ।
ਕਾਂਗਰਸ ਦੇ ਜਿਹੜੇ ਵੱਡੇ ਵੱਡੇ ਥੰਮ੍ਹ ਹੈ, ਹਾਂਜੀ, ਉਹ ਬੀਜੇਪੀ ਜਾ ਰਹੇ ਆ। ਜਿਵੇਂ ਕੈਪਟਨ ਸਾਹਿਬ ਗਏ, ਜਾਖੜ ਸਾਹਿਬ ਗਏ, ਰਾਣਾ ਸੋਢੀ ਗਏ, ਫਤਿਹ ਜੰਗ ਬਾਜਵਾ ਗਏ, ਜਾਂ ਹੁਣ ਸੰਤੋਖ ਚੌਧਰੀ ਦਾ ਪਰਿਵਾਰ ਵੀ ਗਿਆ। ਇਹ ਕਾਂਗਰਸ ਦੇ ਵਿੱਚੋਂ ਹੀ ਕਿਉਂ ਜਿਹੜੇ ਇੰਨੇ ਬੰਦੇ ਜਿਹੜੇ ਜਾ ਰਹੇ ਆ, ਇਹਦਾ ਕੀ ਕਾਰਨ ਹੈ ਵੀ?
ਇਹ ਜਿਹੜੀ ਰੀਤ ਪੈ ਗਈ, ਗਲਤ ਹੈ। ਚੌਧਰੀ ਪਰਿਵਾਰ ਦੀ ਗੱਲ ਆਪਾਂ ਕਰਦੇ ਹਾਂ। ਅਸੀਂ ਪਿਛਲੀ ਵਾਰ ਤਿੰਨ ਲੋਕ ਸਭਾ ਦੀਆਂ ਟਿਕਟਾਂ ਚੌਧਰੀ ਪਰਿਵਾਰ ਨੂੰ ਦਿੱਤੀਆਂ ਕਾਂਗਰਸ ਪਾਰਟੀ ਨੇ। ਹਰ ਵਾਰੀ ਉਹਦੇ ਮੁੰਡੇ ਨੂੰ ਟਿਕਟ ਦੇਈਦੀ ਹੈ। ਇਸ ਵਾਰੀ ਜਦੋਂ ਸਰਵੇ ਦੇ ਵਿੱਚ ਸਾਡੇ ਜਿਹੜੇ ਸਾਬਕਾ ਸੀਐਮ ਚੰਨੀ ਜੀ, ਲੋਕ ਚਾਹੁੰਦੇ ਸੀ ਵੀ ਚੰਨੀ ਜੀ ਇਲੈਕਸ਼ਨ ਲੜਨ ਤੇ ਉਹਨਾਂ ਨੂੰ ਟਿਕਟ ਨਹੀਂ, ਉਹਨਾਂ ਦਾ ਬੇਟਾ ਹੁਣ ਵੀ ਮੌਜੂਦਾ ਐਮਐਲਏ ਹੈ ਤੇ ਉਹ ਕਾਂਗਰਸ ਪਾਰਟੀ ਛੱਡ ਕੇ ਗਏ ਆ, ਬਹੁਤ ਮਾੜੀ ਗੱਲ ਹੈ। ਬਾਕੀ ਜਿਹੜੇ ਛੱਡ ਕੇ ਬੰਦੇ ਗਏ ਆ, ਤੇ ਹੁਣ ਜਿਹੜੇ ਪਾਰਲੀਮੈਂਟ ਦਾ ਆਊਗਾ ਰਿਜ਼ਲਟ ਆਉਣੇ, ਪਤਾ ਲੱਗ ਜੂਗਾ। ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਹੁਣ ਇਲੈਕਸ਼ਨ ਲੜ ਰਹੇ ਆ, ਚੰਨੀ ਜੀ ਜਾਂ ਹੋਰ ਵੀ ਦੂਜੇ ਜਗ੍ਹਾ, ਟਿਕਟ ਤਾਂ ਇੱਕ ਬੰਦੇ ਨੂੰ ਦਿੱਤੀ ਜਾ ਸਕਦੀ, ਸਾਰਿਆਂ ਨੂੰ ਤਾਂ ਦਿੱਤੀ ਜਾ
ਮਤਲਬ ਪਹਿਲਾਂ ਕਾਂਗਰਸ ਪਾਰਟੀ ਲੰਬੀ ਦੇ ਵਿੱਚ ਜਦੋਂ ਸਰਦਾਰ ਮਹੇਸ਼ਇੰਦਰ ਸਿੰਘ ਜੀ ਬਾਦਲ ਇਲੈਕਸ਼ਨ ਲੜਦੇ ਹੁੰਦੇ ਸੀ, ਉਦੋਂ ਇਹ ਬਾਦਲ ਸਾਹਿਬ ਦੇ ਨੇੜੇ ਤੇੜੇ ਲੈ ਜਾਂਦੇ ਸੀ ਤੇ ਇੱਕ ਵਾਰੀ ਤਾਂ ਸਿਰਫ 9000 ਵੋਟ ਤੇ ਹੀ ਹਾਰੇ ਸੀ।
ਹਾਂਜੀ, ਹਾਂਜੀ, ਹਾਂਜੀ।
ਹੁਣ ਕਾਂਗਰਸ ਪਾਰਟੀ ਦਾ ਲੰਬੀ ਦੇ ਵਿੱਚ ਇੰਨਾ ਬੁਰਾ ਹਾਲ ਹੋ ਗਿਆ ਕਿ ਤੁਹਾਡੇ ਉਮੀਦਵਾਰ ਨੂੰ, ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਸਿਰਫ 10,000 ਵੋਟ ਪਈ ਹੈ ਤੇ ਜ਼ਮਾਨਤ ਜ਼ਬਤ ਹੋ ਗਈ। ਵੀ ਇੰਨਾ ਮਾੜਾ ਹਾਲ ਲੰਬੀ ਦੇ ਵਿੱਚ ਹੋਣ ਦਾ ਕੀ ਕਾਰਨ ਹੈ?
ਕਾਰਨ ਇਹ ਸੀ ਵੀ ਜਿਹੜੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸੀ, ਉਹ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੀ। ਉਹ ਆਮ ਆਦਮੀ ਪਾਰਟੀ 'ਚ ਇੱਕਦਮ ਜੁਆਇਨ ਕਰ ਗਏ। ਜੁਆਇਨ ਕਰਨ ਦੇ ਕੁਝ ਮੰਨ ਲਓ ਬਾਦਲ ਪਰਿਵਾਰ ਦੇ ਵੀ ਲੋਕ ਖਿਲਾਫ ਸੀ, ਕੁਝ ਮੰਨ ਲਓ ਉਹਨਾਂ ਨੂੰ ਵੋਟ ਇਸ ਕਾਰਨ ਕਰਕੇ ਆਮ ਆਦਮੀ ਦੀ ਇੱਕ ਲਹਿਰ ਚੱਲ ਗਈ, ਉਹਨਾਂ ਨੂੰ ਟਿਕਟ ਮਿਲ ਗਈ, ਤਾਂ ਕਾਂਗਰਸ ਪਾਰਟੀ ਦਾ ਉਹ ਫਰਕ ਪਿਆ। ਬਾਕੀ ਹੁਣ ਜਦੋਂ ਪਾਰਲੀਮੈਂਟ 'ਚ ਹੁਣ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ ਵੀ ਲੰਬੀ 'ਚ ਸਾਡਾ ਕੀ ਰਿਜ਼ਲਟ ਹੋਊਗਾ।
ਪ੍ਰਧਾਨ ਜੀ, ਕਾਂਗਰਸ ਪਾਰਟੀ ਸਾਰੇ ਦੇਸ਼ ਦੇ ਵਿੱਚ ਬੈਕਫੁੱਟ ਤੇ ਜਾ ਰਹੀ ਹੈ, ਕੀ ਕਾਰਨ ਸਮਝਦੇ ਹੋ ਇਸ ਗੱਲ ਤੋਂ?
ਦੇਸ਼ ਦੇ ਵਿੱਚ ਇੱਕ ਜਿਹੜੇ ਮੀਡੀਆ ਦੇ ਚੈਨਲ ਹੈ, ਚੈਨਲ ਹੀ ਕਹਿ ਰਹੇ ਆ, ਆਮ ਜਿਹੜੇ ਸੋਸ਼ਲ ਮੀਡੀਆ ਦੇਖੋ, ਕਾਂਗਰਸ ਪਾਰਟੀ ਨੂੰ ਅਪ ਵਿਖਾ ਰਹੇ ਆ। ਇਹ ਤਾਂ ਇੱਕ ਪ੍ਰਚਾਰ ਹੈ, 400 ਪਾਰ ਹੈ, ਇਹ ਤਾਂ ਇੱਕ ਮੋਦੀ ਦਾ ਪ੍ਰਚਾਰ ਹੈ ਵੀ ਐਵੇਂ ਕਹਿ ਦਈਏ 400 ਪਾਰ। ਫੈਸਲਾ ਤਾਂ ਜਨਤਾ ਨੇ ਕਰਨਾ ਹੈ, ਜਨਤਾ ਫੈਸਲਾ ਕਰੂਗੀ, ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
ਪ੍ਰਧਾਨ ਜੀ, ਇੱਕ ਜੋ ਕਾਂਗਰਸ ਪਾਰਟੀ ਦੇ ਵਿੱਚ ਧੜੇਬੰਦੀ ਹੈ, ਧੜੇਬੰਦੀ ਜਿਹੜੇ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਉਹ ਧੜੇਬੰਦੀ ਉਹਨੂੰ, ਉਮੀਦਵਾਰ ਨੂੰ ਹਰਾ ਦਿੰਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਧੜੇਬੰਦੀ ਤਾਂ ਹਰੇਕ ਪਾਰਟੀ 'ਚ ਹੁੰਦੀ ਹੈ। ਕਾਂਗਰਸ ਜਦੋਂ ਕੋਈ ਟਿਕਟਾਂ ਕਿਸੇ ਨੂੰ ਦੇਈਦੀਆਂ, ਸਾਰਿਆਂ ਨੂੰ ਤਾਂ ਦਿੱਤੀਆਂ ਜਾ ਨਹੀਂ ਸਕਦੀਆਂ। ਮਾੜੀ ਮੋਟੀ ਹਰੇਕ ਪਾਰਟੀ 'ਚ ਧੜੇਬੰਦੀ ਹੁੰਦੀ ਹੈ। ਕਾਂਗਰਸ ਪਾਰਟੀ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਇੱਕ ਜੁੱਟ ਹੋ ਕੇ ਇਲੈਕਸ਼ਨ ਲੜੂਗੀ, ਐਸੀ ਕੋਈ ਗੱਲਬਾਤ ਨਹੀਂ।
ਖੁਸ਼ਬਾਜ਼ ਜਟਾਣਾ ਜੀ ਦਾ ਕਹਿਣਾ ਹੈ ਵੀ ਜਿਹੜੇ ਉਹਨਾਂ ਦੇ ਵਰਕਰ ਆ, ਉਹ ਉਹਨਾਂ ਦੇ ਨਾਲ ਅੱਜ ਵੀ ਖੜ੍ਹੇ ਆ ਤੇ ਉਹ ਕਹਿੰਦੇ ਆ ਵੀ ਜਿਹੜਾ ਫੈਸਲਾ ਹੈਗਾ, ਉਹ ਮੇਰੇ ਹੱਕ 'ਚ ਹੈਗਾ। ਵੀ ਤੁਸੀਂ ਕੀ ਸਮਝਦੇ ਹੋ ਕਿ ਉਹ ਜੀਤ ਮਹਿੰਦਰ ਜੀ ਦੀ ਮਦਦ ਕਰਨਗੇ ਉਹ?
ਖੁਸ਼ਬਾਜ਼ ਜਟਾਣਾ ਜੀ ਸਾਡੇ ਸੀਨੀਅਰ ਨੇਤਾ ਜੀ ਹੈ, ਉਹ ਕਿਤੇ ਨਹੀਂ ਜਾਂਦੇ। ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਆ, ਰਾਜਾ ਵੜਿੰਗ ਸਾਡੇ ਪ੍ਰਧਾਨ ਜੀ, ਉਹਨਾਂ ਨਾਲ ਟੈਲੀਫੋਨ ਤੇ ਗੱਲ ਹੋਈ ਆ, ਅਸੀਂ ਉਹਨਾਂ ਨੂੰ ਦੂਰ ਕਰਕੇ ਉਹ ਕਾਂਗਰਸ ਪਾਰਟੀ ਦੀ ਸਪੋਰਟ ਕਰਨਗੇ, ਐਸੀ ਕੋਈ ਗੱਲਬਾਤ ਨਹੀਂ। ਉਹ ਜੀਤ ਮਹਿੰਦਰ ਦੀ ਸਪੋਰਟ ਕਰਨਗੇ।
Thank you.
ਧੰਨਵਾਦ ਜੀ।